ਮੈਂ ਐਜ਼ ਏ ਸਰਦਾਰ harjinder singh dhami ਹੋਣਾਂ ਦਾ ਬਹੁਤ ਸਤਿਕਾਰ ਕਰਦਾ, ਜਿਹੜੇ ਤਰੀਕੇ ਦੇ ਉਹ ਬੰਦੇ ਨੇ ਉਸ ਤਰੀਕੇ ਦਾ ਮੈਂ ਬਹੁਤ ਵੱਡਾ ਸਤਿਕਾਰ ਕਰਦਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਬੰਦੀ ਸਿੰਘਾਂ ਦੇ ਵੀ ਕੇਸ ਲੜੇ, ਉਹਨਾਂ ਨੇ ਆਪਣੀ ਜਿਹੜਾ ਸੰਘਰਸ਼ਮਈ ਜੀਵਨ ਦੇ ਵਿੱਚ ਸਿੱਖ ਸਫਿਆਂ ਦੇ ਵਿੱਚ ਆਪਦਾ ਇੱਕ ਵੱਖਰਾ ਨਾਂ ਰੱਖਿਆ। ਪਰ ਅੱਜ ਉਸ ਨਾਂ ਨੂੰ ਢਾਹ ਲੱਗਦੀ ਇਸ ਗੱਲ ਤੇ ਜਾ ਰਹੀ ਹੈ ਕਿ ਉਹ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਤੇ ਪ੍ਰਧਾਨ ਹੋਣ ਦੇ ਨਾਲ ਲੋਕਾਂ ਦੀਆਂ ਜਿਹੜੀਆਂ ਉਹਨਾਂ ਤੋਂ ਇੱਛਾਵਾਂ ਨੇ, ਲੋਕਾਂ ਦੇ ਜਿਹੜਾ ਇੱਕ ਮਾਈਂਡਸੈਟ ਹੋਇਆ, ਉਹਨਾਂ ਵੱਲੋਂ ਜਿਹੜੀਆਂ ਪ੍ਰਤੀਕਿਰਿਆ ਆਉਣੀਆਂ ਚਾਹੀਦੀਆਂ ਉਹ ਨਹੀਂ ਆ ਰਹੀਆਂ, ਜਿਹਦੇ ਕਰਕੇ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਤੇ ਉਸ ਵਿਰੋਧ ਦੇ ਚੱਲਦਿਆਂ ਹੀ ਉਹਨਾਂ ਨੂੰ ਅਸਤੀਫਾ ਦੇਣਾ ਪੈ ਰਿਹਾ, ਕਿਉਂਕਿ ਇੱਕ ਬੰਦੇ ਦਾ ਆਪਦਾ ਨਿੱਜੀ ਸ਼ਾਖ ਹੁੰਦੀ ਹੈ ਜਿਹੜੀ ਕਿਤੇ ਨਾ ਕਿਤੇ ਉਹਨੂੰ ਵੀ ਢਾਹ ਲੱਗ ਰਹੀ ਹੈ।
harjinder singh dhami ਸਾਹਿਬ ਨੇ ਅਸਤੀਫੇ ਤੋਂ ਬਾਅਦ ਦੇ ਵਿੱਚ ਇੱਕ ਗੱਲ ਕਹੀ ਹੈ ਕਿ ਮੈਂ ਜਿਹੜਾ ਪਾੜ ਪਿਆ ਹੋਇਆ ਸੀ, ਖੇਰੂ ਖੇਰੂ ਹੋਈ ਸੀ ਜਿਹੜੀ ਚੀਜ਼, ਉਹਨੂੰ ਮੈਂ ਖਤਮ ਕਰਨਾ ਚਾਹੁੰਦਾ ਸੀਗਾ, ਪਰ ਮੈਂ ਦਬਾਅ ਦੇ ਕਾਰਨ ਇਹ ਚੀਜ਼ ਕਰ ਨਹੀਂ ਪਾਇਆ।
ਦੇਖੋ, ਸਿਆਣਪ ਵਾਲੀ ਗੱਲ ਆ, ਤਾਂ ਚਲੋ ਠੀਕ ਆ, ਅਸਤੀਫਾ ਦੇ ਕੇ ਪਾਸੇ ਹੋਣਾ ਵੀ ਕੋਈ ਬਾਹਲੀ ਵੱਡੀ ਸਿਆਣਪ ਨਹੀਂ। ਮੈਂ ਕਹੂੰਗਾ ਕਿ ਲੋਕਾਂ ਦੀਆਂ ਜਿਹੜੀਆਂ ਇੱਛਾ ਸੀ ਜੇ ਆਪਾਂ ਪੂਰੇ ਕਰ ਦਈਏ, ਆਪਾਂ ਆਪਦੀ ਠੋਕ ਵਜਾ ਕੇ ਗੱਲ ਕਰ ਦਈਏ ਤਾਂ ਲੋਕਾਂ ਦੇ ਵਿੱਚ ਇੱਕ ਪੱਖ ਰਹਿੰਦਾ। ਅੱਜ ਪਾਸੇ ਹੋ ਜਾਣਾ ਤਾਂ ਇੱਥੋਂ ਇਹ ਤਾਕਤ ਦਾ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਿਹੜੀ ਤਾਕਤ ਉਹਨਾਂ ਨੂੰ ਦਬਾਉਣ ਦੇ ਵਿੱਚ ਲੱਗੀ ਹੋਈ ਆ, ਉਹ ਕੋਈ ਨਿੱਕੀ ਤਾਕਤ ਨਹੀਂ ਹੈਗੀ। ਉਹ ਲੋਕਾਂ ਦਾ ਹੱਥ ਬਹੁਤ ਵੱਡੇ ਪੱਧਰ ਤੇ ਆ। ਤੁਸੀਂ ਇੱਕੋ ਗੱਲ ਲਾ ਲਓ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਪਿਛਲੇ 13 ਸਾਲਾਂ ਤੋਂ ਨਾ ਹੋਣੀਆਂ, ਕੀ ਕੀ ਇਹ ਖਮਿਆਜਾ ਭੁਗਤਣ ਨੂੰ ਮਿਲਦਾ? ਇਹੀ ਚੀਜ਼ਾਂ ਦਾ, ਸਾਡੇ ਗੁਰੂ ਧਾਮਾਂ ਦੇ ਉੱਤੇ ਵਿਰੋਧਤਾ, ਸਾਡੇ ਉਹ ਪੰਥਕ ਬੰਦਿਆਂ ਦੀ ਵਿਰੋਧਤਾ ਹੋਣ ਲੱਗ ਗਈ ਲੋਕਾਂ ਦੇ ਵਿੱਚ, ਆਮ ਗਲਿਆਰਿਆਂ ਦੇ ਵਿੱਚ।